ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਜ਼ ਤੇ। ਅੰਤਰਰਾਸ਼ਟਰੀ ਵਿਦਿਆਰਥੀਆਂ ਦੀਆਂ ਅਰਜ਼ੀਆਂ 'ਚ ਭਾਰੀ ਗਿਰਾਵਟ, ਕੰਕੋਰਡੀਆ ਤੇ ਮੌਂਟਰੀਅਲ ਯੂਨੀਵਰਸਿਟੀ ਦੇ ਦਾਖਲਿਆਂ 'ਚ ਸੈਂਤੀ ਫੀਸਦ ਕਮੀ। ਹੜ੍ਹ ਪੀੜਤਾਂ ਲਈ ਅੱਗੇ ਆਉਣ ਲੱਗੇ ਪ੍ਰਵਾਸੀ ਪੰਜਾਬੀ, ਕੈਨੇਡਾ ਸਰਕਾਰ ਵੀ ਮੰਗੇ ਜਾਣ ਤੇ ਮਦਦ ਲਈ ਤਿਆਰ। ਕੈਨੇਡਾ 'ਚ ਕਤਲ ਦਾ ਦੋਸ਼ੀ ਬਾਰਡਰ ਏਜੰਟ ਨੇ ਕੀਤਾ ਗ੍ਰਿਫਤਾਰ, ਵਾਸ਼ਿੰਗਟਨ ਦੇ ਬਲੇਨ ਸ਼ਹਿਰ ਨੇੜੇ ਕੀਤਾ ਗਿਆ ਦੋਸ਼ੀ ਨੂੰ ਕਾਬੂ। Doug Ford ਨੇ ਗੁੱਸੇ 'ਚ ਡੋਲ੍ਹੀ ਸ਼ਰਾਬ ਨਾਲ ਭਰੀ ਹੋਈ ਬੋਤਲ, ਗੁੱਸੇ ਦਾ ਕਾਰਨ ਡਿਆਜੀਓ ਵੱਲੋਂ ਪਲਾਂਟ ਬੰਦ ਕਰਨ ਦਾ ਫੈਸਲਾ। ਕਿਊਬਿਕ ਦੀਆਂ ਯੂਨੀਵਰਸਿਟੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਵੱਲੋਂ ਯੂਨੀਵਰਸਿਟੀ 'ਚ ਦਾਖਲੇ ਲਈ ਆ ਰਹੀਆਂ ਅਰਜ਼ੀਆਂ 'ਚ ਵੱਡੀ ਕਮੀ ਆਈ ਹੈ, ਜਿਸ ਨਾਲ ਨਾ ਸਿਰਫ ਮਾਲੀ ਨੁਕਸਾਨ ਹੋ ਰਿਹਾ, ਸਗੋਂ ਲੰਬੇ ਸਮੇਂ ਵਾਲੇ ਵਿਕਾਸ ਅਤੇ ਨਵੀਨਤਾ ਤੇ ਵੀ ਅਸਰ ਪੈ ਰਿਹਾ ਹੈ। ਮੌਂਟਰੀਅਲ ਯੂਨੀਵਰਸਿਟੀ ਦੀ ਬੁਲਾਰਨ ਜੈਨੇਵੀਵ ਓਮੀਅਰ ਨੇ ਕਿਹਾ ਹੈ ਕਿ ਇਹ ਵਿਦਿਆਰਥੀ ਸਿਰਫ ਪੜ੍ਹਾਈ ਲਈ ਨਹੀਂ, ਸਗੋਂ ਰਿਸਰਚ ਲੈਬਾਂ 'ਚ ਕੰਮ ਕਰਕੇ ਨਵੀਨਤਾ ਤੇ ਵਿਕਾਸ 'ਚ ਵੀ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਨੇ। ਸੂਬੇ ਦੀਆਂ ਯੂਨੀਵਰਸਿਟੀਆਂ ਦੀ ਨੁਮਾਇੰਦਗੀ ਕਰਦੇ ਸੰਗਠਨ ਬੀ ਸੀ ਆਈ ਦੇ ਅਨੁਸਾਰ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਅਪ੍ਰੈਲ ਦੋ ਹਜ਼ਾਰ ਪੱਚੀ ਤੱਕ ਅੰਤਰਰਾਸ਼ਟਰੀ ਵਿਦਿਆਰਥੀਆਂ ਦੀਆਂ ਅਰਜ਼ੀਆਂ ਦੇ ਵਿੱਚ ਛਿਆਲੀ ਫੀਸਦ ਦੀ ਕਮੀ ਆਈ। ਕੰਕੋਰਡੀਆ ਯੂਨੀਵਰਸਿਟੀ ਅਤੇ ਮੌਂਟਰੀਅਲ ਯੂਨੀਵਰਸਿਟੀ ਨੇ ਦੋ ਹਜ਼ਾਰ ਪੱਚੀ ਦੇ ਫਾਲ ਸਮੈਸਟਰ ਲਈ ਅਰਜ਼ੀਆਂ 'ਚ ਸੈਂਤੀ ਫੀਸਦ, ਜਦਕਿ ਮੈਕਗਿਲ ਯੂਨੀਵਰਸਿਟੀ ਨੇ ਬਾਈ ਫੀਸਦ ਦੀ ਕਮੀ ਦਰਜ ਕੀਤੀ ਹੈ। ਇਹ ਗਿਰਾਵਟ ਪਿਛਲੇ ਸਾਲ ਵੀ ਰਹੀ ਸੀ। ਕੰਕੋਰਡੀਆ ਦੇ ਅਨੁਸਾਰ ਦੋ ਹਜ਼ਾਰ ਤੇਈ ਦੋ ਹਜ਼ਾਰ ਚੌਵੀ 'ਚ ਵੀ ਬੱਤੀ ਫੀਸਦ ਦੀ ਕਮੀ ਹੋਈ ਸੀ। ਕੁਝ ਯੂਨੀਵਰਸਿਟੀਆਂ 'ਚ ਇਹ ਗਿਰਾਵਟ ਪੰਜਾਹ ਫੀਸਦ ਤੋਂ ਵੀ ਵੱਧ ਹੈ। ਇਹ ਗਿਰਾਵਟ ਸਰਕਾਰ ਦੀਆਂ ਬਦਲ ਰਹੀਆਂ ਨੀਤੀਆਂ ਅਤੇ immigration ਤੇ ਲਾਈਆਂ ਰੋਕਾਂ ਕਰਕੇ ਆਈ ਹੈ। ਦੋ ਹਜ਼ਾਰ ਚੌਵੀ 'ਚ ਕੈਨੇਡਾ ਸਰਕਾਰ ਨੇ ਸਟੱਡੀ ਪਰਮਿਟਸ ਦੀ ਗਿਣਤੀ ਤੇ ਹੱਦ ਲਾਈ ਸੀ ਤਾਂ ਜੋ ਘਰਾਂ ਦੀ ਕਮੀ, ਹੈਲਥ ਕੇਅਰ ਅਤੇ ਹੋਰ ਸੇਵਾਵਾਂ ਤੇ ਪਏ ਬੋਝ ਨੂੰ ਘਟਾਇਆ ਜਾ ਸਕੇ। ਇਸ ਫੈਸਲੇ ਨਾਲ ਕੈਨੇਡਾ 'ਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਆਮਦ ਚਾਲੀ ਫੀਸਦ ਘਟੀ। ਦੋ ਹਜ਼ਾਰ ਪੱਚੀ ਲਈ ਇਹ ਟੀਚਾ ਚਾਰ ਲੱਖ ਸੈਂਤੀ ਹਜ਼ਾਰ ਸਟੱਡੀ ਪਰਮਿਟਸ ਦਾ ਹੈ, ਜੋ ਕਿ ਪਿਛਲੇ ਸਾਲ ਨਾਲੋਂ ਦਸ ਫੀਸਦ ਘੱਟ ਹੈ। ਇਸ ਦੇ ਨਾਲ ਨਾਲ ਕਿਊਬਿਕ ਦੀ ਸੂਬਾ ਸਰਕਾਰ ਨੇ ਵੀ ਫੈਸਲਾ ਲਿਆ ਹੈ ਕਿ ਦੋ ਹਜ਼ਾਰ ਚੌਵੀ 'ਚ ਜਿੰਨੇ ਵਿਦਿਆਰਥੀਆਂ ਨੂੰ ਦਾਖਲਾ ਦਿੱਤਾ ਗਿਆ ਸੀ, ਦੋ ਹਜ਼ਾਰ ਪੱਚੀ 'ਚ ਉਸ ਤੋਂ ਵੱਧ ਕਿਸੇ ਵੀ ਯੂਨੀਵਰਸਿਟੀ ਨੂੰ ਨਹੀਂ ਲੈਣ ਦੇਣਾ। ਇਹ ਗਿਣਤੀ ਸੂਬੇ ਭਰ ਲਈ ਤਰੇਹਠ ਹਜ਼ਾਰ ਦੋ ਸੌ ਨੜਿਨਵੇਂ ਰੱਖੀ ਗਈ ਹੈ। ਇੱਕ ਬਿਆਨ 'ਚ ਮੈਕਗਿਲ ਯੂਨੀਵਰਸਿਟੀ ਦੇ ਬੁਲਾਰੇ ਨੇ ਕਿਹਾ ਹੈ ਕਿ ਇਹ ਨਵੇਂ ਨਿਯਮ ਬਿਨਾਂ ਯੂਨੀਵਰਸਿਟੀਆਂ ਨਾਲ ਸਲਾਹ ਕੀਤੇ ਅਚਾਨਕ ਲਾਗੂ ਕੀਤੇ ਗਏ ਨੇ, ਜਿਸ ਕਾਰਨ ਵਿਦਿਆਰਥੀ immigration ਦੇ ਪ੍ਰਬੰਧਨ 'ਚ ਅਸਥਿਰਤਾ ਆਈ ਹੈ।
ਯੂਨੀਵਰਸਿਟੀਆਂ ਮੰਨਦੀਆਂ ਨੇ ਕਿ ਇਹ immigration ਨੀਤੀਆਂ ਕਿਊਬਿਕ ਦੇ ਅੰਤਰਰਾਸ਼ਟਰੀ ਅਕਸ ਨੂੰ ਨੁਕਸਾਨ ਪਹੁੰਚਾ ਰਹੀਆਂ ਨੇ। ਇਹ ਸੰਕੇਤ ਜਾ ਰਿਹਾ ਹੈ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਇੱਥੇ ਬਹੁਤਾ ਸਵੀਕਾਰ ਨਹੀਂ ਕੀਤਾ ਜਾਂਦਾ। ਕ੍ਰਿਸਚੀਅਨ ਬਲਾਂਸ਼ੇ ਨੇ ਕਿਹਾ ਹੈ ਕਿ ਜਦੋਂ ਤੱਕ ਅਸੀਂ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਨਹੀਂ ਆਕਰਸ਼ਿਤ ਕਰਦੇ, ਤਾਂ ਅਸੀਂ ਟੈਲੈਂਟ ਦੀ ਜੰਗ ਹਾਰ ਰਹੇ ਹਾਂ। ਉਹਨਾਂ ਦੱਸਿਆ ਕਿ ਖਾਸ ਕਰਕੇ ਉੱਚ ਪੱਧਰੀ ਰਿਸਰਚ ਲੈਬਸ ਦੇ ਵਿੱਚ ਕਈ ਅਹਿਮ ਕੰਮਾਂ ਲਈ ਕਿਊਬਿਕ 'ਚ ਲੋੜੀਂਦੇ ਸਥਾਨਕ ਵਿਦਿਆਰਥੀ ਨਹੀਂ ਹਨ, ਜਿਸ ਕਰਕੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਭੂਮਿਕਾ ਜ਼ਰੂਰੀ ਬਣ ਜਾਂਦੀ ਹੈ। ਇਹ ਵਿਦਿਆਰਥੀ ਸਿਰਫ ਲੈਬਸ ਦੇ ਵਿੱਚ ਕੰਮ ਨਹੀਂ ਕਰਦੇ, ਸਗੋਂ ਸੂਬੇ ਦੀ ਅਰਥ ਵਿਵਸਥਾ, ਨਵੀਨਤਾ ਅਤੇ ਨੁਬਾਲਤਨ ਪੱਧਰ ਉੱਤੇ ਵੀ ਅਹਿਮ ਹਿੱਸਾ ਪਾਉਂਦੇ ਨੇ। ਉੱਚ ਸਿੱਖਿਆ ਮੰਤਰੀ ਪਾਸਕਲ ਡੇਰੀ ਨੇ ਦਫ਼ਤਰ ਵੱਲੋਂ ਦਿੱਤੇ ਗਏ ਇੱਕ ਬਿਆਨ ਅਨੁਸਾਰ ਸਰਕਾਰ ਨੇ ਵਿਦਿਆਰਥੀਆਂ ਦੀ ਵਾਧੂ ਆਮਦ ਨੂੰ ਦੇਖਦੇ ਹੋਏ ਉਹਨਾਂ ਦੀ ਗਿਣਤੀ ਨੂੰ ਨਿਯੰਤਰਿਤ ਕਰਨ ਲਈ ਬਿੱਲ ਚੁਹੱਤਰ ਪਾਸ ਕੀਤਾ ਸੀ। ਇਹ ਕਾਨੂੰਨ ਦਸੰਬਰ ਦੋ ਹਜ਼ਾਰ ਚੌਵੀ ਚ ਲਾਗੂ ਹੋਇਆ ਸੀ। ਇਸ ਤਹਿਤ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਦਾਖਲਾ ਦੇਣ ਦੀ ਇਜਾਜ਼ਤ ਕਿਸੇ ਖੇਤਰ, ਕੋਰਸ, ਭਾਸ਼ਾ, ਲੋੜਾਂ ਅਤੇ ਸਰਕਾਰੀ ਤਰਜੀਹਾਂ ਦੇ ਆਧਾਰ ਤੇ ਦਿੱਤੀ ਜਾਂਦੀ ਹੈ। ਸਰਕਾਰ ਨੇ ਯੂਨੀਵਰਸਿਟੀਆਂ ਨੂੰ ਭਵਿੱਖ 'ਚ immigration ਯੋਜਨਾ ਤੇ ਸਲਾਹ ਮਸ਼ਵਰੇ ਲਈ ਸੱਦਾ ਦਿੱਤਾ ਹੈ, ਜਿਸ ਵਿੱਚ ਯੂਨੀਵਰਸਿਟੀਆਂ ਸ਼ਾਮਲ ਹੋਣ ਦੀ ਯੋਜਨਾ ਬਣਾਉਣਗੀਆਂ। ਬਲਾਂਸ਼ੇ ਨੂੰ ਉਮੀਦ ਹੈ ਕਿ ਸਰਕਾਰ ਆਪਣੀ ਮੌਜੂਦਾ ਪਾਲਿਸੀ 'ਚ ਤਬਦੀਲੀ ਕਰੇਗੀ ਅਤੇ ਯੂਨੀਵਰਸਿਟੀਆਂ ਫੈਡਰਲ ਸਰਕਾਰ ਅਤੇ ਹੋਰਾਂ ਨਾਲ ਮਿਲ ਕੇ ਕੰਮ ਕਰਨਗੀਆਂ, ਤਾਂ ਜੋ ਅਕਤੂਬਰ 'ਚ ਸ਼ੁਰੂ ਹੋਣ ਵਾਲੇ ਅਗਲੇ ਦਾਖਲਾ ਸੀਜ਼ਨ ਤੋਂ ਪਹਿਲਾਂ ਦੁਨੀਆ ਭਰ 'ਚ ਇਹ ਸੰਦੇਸ਼ ਜਾ ਸਕੇ ਕਿ ਕਿਊਬਿਕ ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਸਵਾਗਤ ਕਰਦਾ ਹੈ। ਭਾਰਤ ਤੇ ਪਾਕਿਸਤਾਨ ਅੰਦਰ ਆਏ ਹੜ੍ਹਾਂ ਦੇ ਮੱਦੇਨਜ਼ਰ ਕੈਨੇਡਾ ਵਸਦੇ ਪੰਜਾਬੀ ਭਾਈਚਾਰੇ ਵੱਲੋਂ ਵੀ ਚਿੰਤਾ ਜਤਾਈ ਜਾ ਰਹੀ ਹੈ। ਹੁਣ ਪ੍ਰਵਾਸੀ ਪੰਜਾਬੀ ਮਾਲੀ ਇਮਦਾਦ ਕਰਨ ਲਈ ਅੱਗੇ ਆ ਰਹੇ ਨੇ। ਵੱਖ-ਵੱਖ ਸੰਸਥਾਵਾਂ ਅਤੇ ਵਿਅਕਤੀਆਂ ਵੱਲੋਂ ਆਪੋ ਆਪਣੇ ਤਰੀਕੇ ਨਾਲ ਮਦਦ ਕੀਤੀ ਜਾ ਰਹੀ ਹੈ। ਓਨਟਾਰੀਓ ਤੋਂ ਵਾਤਾਵਰਣ ਪ੍ਰੇਮੀ ਹਰਮਿੰਦਰ ਢਿੱਲੋਂ ਨੇ ਆਪਣੇ ਪੱਧਰ ਤੇ ਦਸ ਹਜ਼ਾਰ ਡਾਲਰ ਦੀ ਰਾਸ਼ੀ ਇਕੱਤਰ ਕਰਨ ਦਾ ਟੀਚਾ ਰੱਖਿਆ ਹੈ। ਉਹਨਾਂ ਨੇ ਦੱਸਿਆ ਕਿ ਉਹ ਆਪਣੇ ਪੱਧਰ ਤੇ ਇਹ ਮੁਹਿੰਮ ਸ਼ੁਰੂ ਕਰ ਰਹੇ ਨੇ। ਢਿੱਲੋਂ ਨੇ ਕਿਹਾ ਕਿ ਮੇਰਾ ਹੜ੍ਹ ਪੀੜਤਾਂ ਤੱਕ ਦਸ ਹਜ਼ਾਰ ਡਾਲਰ ਦੀ ਰਾਸ਼ੀ ਭੇਜਣ ਦਾ ਟੀਚਾ ਹੈ ਤੇ ਮੈਂ ਆਪਣੇ ਜਾਣਕਾਰਾਂ ਤੇ ਫੇਸਬੁੱਕ ਉੱਪਰ ਦੋਸਤਾਂ ਨੂੰ ਮਦਦ ਲਈ ਅਪੀਲ ਕਰ ਰਿਹਾ ਹਾਂ। ਸਾਡੇ ਕੋਲ ਹੁਣ ਤੱਕ ਚਾਰ ਹਜ਼ਾਰ ਡਾਲਰ ਦੇ ਕਰੀਬ ਰਾਸ਼ੀ ਇਕੱਤਰ ਹੋ ਚੁੱਕੀ ਹੈ। ਹਰਮਿੰਦਰ ਢਿੱਲੋਂ ਨੇ ਦੱਸਿਆ ਕਿ ਉਹਨਾਂ ਵੱਲੋਂ ਇਹ ਸਹਾਇਤਾ ਸੁਲਤਾਨਪੁਰ ਲੋਧੀ ਇਲਾਕੇ 'ਚ ਦ੍ਰਿਸ਼ਟੀ ਨਾਮੀ ਸੰਸਥਾ ਨੂੰ ਦਿੱਤੀ ਜਾਣੀ ਹੈ, ਜੋ ਕਿ ਨੌਜਵਾਨ ਕਿਸਾਨਾਂ ਦਾ ਗਰੁੱਪ ਹੈ। ਢਿੱਲੋਂ ਮੁਤਾਬਕ ਇਹ ਗਰੁੱਪ ਅੱਗੇ ਲੋੜਵੰਦਾਂ ਤੱਕ ਇਸ ਰਾਸ਼ੀ ਨੂੰ ਪੁੱਜਦਾ ਕਰੇਗਾ। ਪੰਜਾਬੀਜ਼ ਫਾਰ ਕਲਾਈਮੇਟ ਨਾਮੀ ਮੁਹਿੰਮ ਚਲਾ ਰਹੇ ਹਰਮਿੰਦਰ ਢਿੱਲੋਂ ਦਾ ਕਹਿਣਾ ਹੈ ਕਿ ਇਹਨਾਂ ਕੁਦਰਤੀ ਆਫਤਾਂ ਲਈ ਜਲਵਾਯੂ ਤਬਦੀਲੀ ਜ਼ਿੰਮੇਵਾਰ ਹੈ। ਜਲਵਾਯੂ ਤਬਦੀਲੀ ਦਾ ਮਸਲਾ ਲੰਘੇ ਕੁਝ ਵਰ੍ਹਿਆਂ ਦੌਰਾਨ ਬਹੁਤ ਗੰਭੀਰ ਹੋ ਗਿਆ ਹੈ। ਖਾਲਸਾ ਏਡ ਕੈਨੇਡਾ ਵੱਲੋਂ ਵੀ ਹੜ੍ਹ ਪੀੜਤਾਂ ਲਈ ਮਦਦ ਕੀਤੀ ਜਾ ਰਹੀ ਹੈ। ਓਨਟਾਰੀਓ ਤੋਂ ਖਾਲਸਾ ਏਡ ਦੇ ਵਲੰਟੀਅਰ ਕਰਨ ਬਦੇਸ਼ਾ ਇਸ ਸਮੇਂ ਪ੍ਰਭਾਵਿਤ ਇਲਾਕੇ 'ਚ ਜਾ ਕੇ ਕੰਮ ਕਰ ਰਹੇ ਨੇ। ਕਰਨ ਬਦੇਸ਼ਾ ਮੁਤਾਬਕ ਕੁਝ ਇਲਾਕਿਆਂ 'ਚ ਪਾਣੀ ਦਾ ਪੱਧਰ ਦਸ ਫੁੱਟ ਦੇ ਕਰੀਬ ਹੈ ਤੇ ਉਹਨਾਂ ਵੱਲੋਂ ਰਾਹਤ ਸਮੱਗਰੀ ਲੋਕਾਂ ਤੱਕ ਪੁੱਜਦੀ ਕੀਤੀ ਜਾ ਰਹੀ ਹੈ। ਖਾਲਸਾ ਏਡ ਵੱਲੋਂ ਪਾਕਿਸਤਾਨ 'ਚ ਵੀ ਮਦਦ ਕੀਤੀ ਜਾ ਰਹੀ ਹੈ। ਖਾਲਸਾ ਏਡ ਤੋਂ ਰਵੀ ਸਿੰਘ ਨੇ ਕਿਹਾ ਹੈ ਕਿ ਹੜ੍ਹਾਂ ਨੇ ਦੋਵੇਂ ਦੇਸ਼ਾਂ 'ਚ ਬਹੁਤ ਨੁਕਸਾਨ ਕੀਤਾ ਹੈ ਤੇ ਲੋਕਾਂ ਨੂੰ ਫੌਰੀ ਮਦਦ ਦੀ ਲੋੜ ਹੈ। ਉਹਨਾਂ ਕਿਹਾ ਕਿ ਖਾਲਸਾ ਏਡ ਦੀਆਂ ਟੀਮਾਂ ਲੋਕਲ ਵਿਅਕਤੀਆਂ ਦੀ ਮਦਦ ਨਾਲ ਰਾਹਤ ਕਾਰਜਾਂ 'ਚ ਜੁਟ ਗਈਆਂ ਨੇ। ਇਸੇ ਤਰ੍ਹਾਂ ਹੀ ਪਾਕਿਸਤਾਨ 'ਚ ਆਏ ਹੜ੍ਹਾਂ ਲਈ ਵੀ ਕੈਨੇਡਾ ਵਸਦਾ ਪਾਕਿਸਤਾਨੀ ਤੇ ਮੁਸਲਿਮ ਭਾਈਚਾਰਾ ਫੰਡਿੰਗ ਕਰ ਰਿਹਾ ਹੈ। ਮੁਸਲਿਮ ਹੈਂਡਜ਼ ਕੈਨੇਡਾ ਨਾਮੀ ਗੈਰ ਮੁਨਾਫਾ ਸੰਸਥਾ ਵੱਲੋਂ ਪਾਕਿਸਤਾਨ 'ਚ ਭੋਜਨ, ਦਵਾਈਆਂ ਅਤੇ ਹੋਰ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ। ਇੱਕ ਹੋਰ ਸੰਸਥਾ ਵੱਲੋਂ ਪਾਕਿਸਤਾਨ 'ਚ ਮਦਦ ਭੇਜਣ ਲਈ ਮਿਸੀਸਾਗਾ 'ਚ ਇੱਕ ਸਤੰਬਰ ਨੂੰ ਫੰਡ ਰੇਜ਼ਿੰਗ ਇਵੈਂਟ ਕੀਤਾ ਗਿਆ। ਪਾਕਿਸਤਾਨ ਤੇ ਭਾਰਤ ਦੇ ਵੱਖ-ਵੱਖ ਸੂਬਿਆਂ 'ਚ ਹੜ੍ਹਾਂ ਕਾਰਨ ਸਥਿਤੀ ਗੰਭੀਰ ਬਣੀ ਹੋਈ ਹੈ। ਪਾਕਿਸਤਾਨ 'ਚ ਲਾਹੌਰ, ਕਸੂਰ, ਸਿਆਲਕੋਟ, ਫੈਸਲਾਬਾਦ ਤੇ ਨਾਰੋਵਾਲ ਜ਼ਿਲ੍ਹੇ ਹੜ੍ਹਾਂ ਦੀ ਮਾਰ ਹੇਠ ਨੇ। ਪਾਕਿਸਤਾਨ 'ਚ ਦੋ ਮਿਲੀਅਨ ਲੋਕ ਹੜ੍ਹਾਂ ਤੋਂ ਪ੍ਰਭਾਵਿਤ ਨੇ। ਪਾਕਿਸਤਾਨੀ ਅਧਿਕਾਰੀਆਂ ਦਾ ਕਹਿਣਾ ਹੈ ਕਿ ਸਤਲੁਜ, ਚਨਾਬ ਤੇ ਰਾਵੀ ਦਰਿਆਵਾਂ 'ਚ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਗਿਆ ਹੈ। ਭਾਰਤ 'ਚ ਪੰਜਾਬ ਸਰਕਾਰ ਵੱਲੋਂ ਸਾਂਝੀ ਕੀਤੀ ਜਾਣਕਾਰੀ ਮੁਤਾਬਕ ਸੂਬੇ 'ਚ ਉਨੱਤੀ ਲੋਕਾਂ ਦੀ ਮੌਤ ਹੋ ਚੁੱਕੀ ਹੈ। ਸਰਕਾਰੀ ਅੰਕੜਿਆਂ ਮੁਤਾਬਕ ਕਰੀਬ ਚੁਰਾਨਵੇਂ ਹਜ਼ਾਰ ਇਕਾਹਠ ਹੈਕਟੇਅਰ ਖੇਤੀ ਰਕਬੇ ਦੇ ਪ੍ਰਭਾਵਿਤ ਹੋਣ ਦਾ ਅਨੁਮਾਨ ਹੈ। ਜਾਣਕਾਰੀ ਮੁਤਾਬਕ ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹੇ ਹੜ੍ਹਾਂ ਦੀ ਮਾਰ ਹੇਠ ਨੇ। ਪੰਜਾਬ ਦੀ ਆਪ ਸਰਕਾਰ ਵੱਲੋਂ ਹੁਣ ਤੱਕ ਪੰਦਰਾਂ ਹਜ਼ਾਰ ਛੇ ਸੌ ਅਠਾਸੀ ਲੋਕਾਂ ਨੂੰ ਰੈਸਕਿਊ ਕੀਤੇ ਜਾਣ ਦਾ ਦਾਅਵਾ ਕੀਤਾ ਗਿਆ ਹੈ। ਸਰਕਾਰ ਬਾਰਾਂ ਜ਼ਿਲ੍ਹਿਆਂ ਦੇ ਵਿੱਚ ਇੱਕ ਸੌ ਉਨੱਤੀ ਰਾਹਤ ਕੈਂਪ ਸਥਾਪਿਤ ਕੀਤੇ ਹੋਣ ਦੀ ਗੱਲ ਆਖ ਰਹੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਮੌਕੇ ਆਖਿਆ ਕਿ ਉਹਨਾਂ ਨੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਪੱਤਰ ਲਿਖ ਕੇ ਹੜ੍ਹਾਂ ਕਾਰਨ ਮਰਨ ਵਾਲਿਆਂ ਦੇ ਪਰਿਵਾਰਾਂ ਲਈ ਐਕਸ ਗ੍ਰੇਸ਼ੀਆ ਰਾਸ਼ੀ ਮੌਜੂਦਾ ਚਾਰ ਲੱਖ ਤੋਂ ਵਧਾ ਕੇ ਅੱਠ ਲੱਖ ਰੁਪਏ ਤੱਕ ਕਰਨ ਦੀ ਮੰਗ ਕੀਤੀ ਹੈ। ਭਾਰਤ ਨੇ ਮਨੁੱਖੀ ਆਧਾਰ ਤੇ ਪਾਕਿਸਤਾਨ ਨੂੰ ਸੰਭਾਵੀ ਹੜ੍ਹਾਂ ਬਾਰੇ ਦੂਜੀ ਵਾਰ ਸੂਚਿਤ ਕੀਤਾ ਹੈ। ਪਾਕਿਸਤਾਨ 'ਚ ਆਫਤ ਪ੍ਰਬੰਧਨ ਅਥਾਰਟੀ ਨੇ ਕਿਹਾ ਕਿ ਭਾਰਤੀ ਹਾਈ ਕਮਿਸ਼ਨ ਨੇ ਜਲ ਸਰੋਤ ਮੰਤਰਾਲੇ ਰਾਹੀਂ ਪਾਕਿਸਤਾਨ ਨੂੰ ਜਾਣਕਾਰੀ ਦੇ ਦਿੱਤੀ ਹੈ। ਭਾਰਤੀ ਅਧਿਕਾਰੀਆਂ ਦਾ ਕਹਿਣਾ ਹੈ ਕਿ ਭਾਵੇਂ ਕਿ ਭਾਰਤ ਅਤੇ ਪਾਕਿਸਤਾਨ ਦਰਮਿਆਨ ਸਿੰਧੂ ਜਲ ਸੰਧੀ ਮੁਅੱਤਲ ਹੈ, ਪਰ ਭਾਰਤ ਵੱਲੋਂ ਮਨੁੱਖੀ ਅਧਿਕਾਰ ਤੇ ਇਹ ਚੇਤਾਵਨੀ ਜਾਰੀ ਕੀਤੀ ਗਈ ਹੈ। ਕੈਨੇਡਾ ਦੇ ਸੈਕਟਰੀ ਆਫ ਸਟੇਟ ਰਣਦੀਪ ਸਰਾਏ ਦਾ ਕਹਿਣਾ ਹੈ ਕਿ ਕੈਨੇਡਾ ਦੋਵਾਂ ਦੇਸ਼ਾਂ ਦੀ ਮਦਦ ਲਈ ਤਿਆਰ ਹੈ, ਬਸ਼ਰਤੇ ਦੋਵੇਂ ਦੇਸ਼ ਮਦਦ ਲੈਣ ਲਈ ਤਿਆਰ ਹੋਣ। ਸਰੀ ਸੈਂਟਰ ਤੋਂ ਐਮਪੀ ਰਣਦੀਪ ਸਰਾਏ ਨੇ ਕਿਹਾ ਕਿ ਹੜ੍ਹਾਂ ਨੇ ਦੋਵੇਂ ਦੇਸ਼ਾਂ ਅੰਦਰ ਬਹੁਤ ਨੁਕਸਾਨ ਕੀਤਾ ਹੈ, ਜਿਸ ਨੂੰ ਲੈ ਕੇ ਕੈਨੇਡਾ 'ਚ ਵਸਦੇ ਭਾਈਚਾਰੇ ਦੇ ਲੋਕ ਚਿੰਤਤ ਨੇ। ਰਣਦੀਪ ਸਰਾਏ ਨੇ ਕਿਹਾ ਕਿ ਕੈਨੇਡਾ ਵੱਲੋਂ ਦੋਵਾਂ ਦੇਸ਼ਾਂ ਨੂੰ ਮਦਦ ਦੀ ਪੇਸ਼ਕਸ਼ ਕੀਤੀ ਗਈ ਹੈ, ਪਰ ਭਾਰਤ ਅਤੇ ਪਾਕਿਸਤਾਨ ਨੇ ਫਿਲਹਾਲ ਸਥਿਤੀ ਨੂੰ ਆਪਣੇ ਆਪ ਨਜਿੱਠਣ ਦੀ ਗੱਲ ਆਖੀ ਹੈ। ਕੈਨੇਡਾ ਦੀ ਸਰਕਾਰ ਭਵਿੱਖ 'ਚ ਸੰਭਵ ਮਦਦ ਲਈ ਤਿਆਰ ਹੈ। ਰਾਸ਼ਟਰੀ ਆਫਤ ਪ੍ਰਬੰਧਨ ਅਥਾਰਟੀ ਦੇ ਚੇਅਰਮੈਨ ਲੈਫਟੀਨੈਂਟ ਜਨਰਲ ਇਨਾਮ ਹੈਦਰ ਮਲਿਕ ਨੇ ਅਗਸਤ ਮਹੀਨੇ ਦੌਰਾਨ ਕਿਹਾ ਸੀ ਕਿ ਪਾਕਿਸਤਾਨ ਕੋਲ ਕਾਫੀ ਸਰੋਤ ਨੇ ਤੇ ਇਸ ਸਮੇਂ ਵਿਦੇਸ਼ੀ ਸਹਾਇਤਾ ਦੀ ਲੋੜ ਨਹੀਂ ਹੈ। ਰਣਦੀਪ ਸਰਾਏ ਨੇ ਦੱਸਿਆ ਕਿ ਕੈਨੇਡਾ 'ਚ ਅਜਿਹੀਆਂ ਬਹੁਤ ਸਾਰੀਆਂ ਸੰਸਥਾਵਾਂ ਜਿਨ੍ਹਾਂ ਨੂੰ ਕੈਨੇਡਾ ਦੀ ਸਰਕਾਰ ਫੰਡ ਪ੍ਰਦਾਨ ਕਰਦੀ ਹੈ, ਹੜ੍ਹ ਪੀੜਤਾਂ ਦੀ ਮਦਦ ਕਰ ਰਹੀਆਂ ਨੇ।
Canada 'ਚ ਕਤਲ ਦੇ ਦੋਸ਼ੀ ਸੁਖਵੀਰ ਬਦੇਸ਼ਾ ਨੂੰ ਗੈਰਕਾਨੂੰਨੀ ਤਰੀਕੇ ਨਾਲ ਅਮਰੀਕਾ ਦਾਖਲ ਹੁੰਦਿਆਂ ਬਾਰਡਰ ਏਜੰਟਸ ਨੇ ਗ੍ਰਿਫਤਾਰ ਕਰ ਲਿਆ। ਬ੍ਰਿਟਿਸ਼ ਕੋਲੰਬੀਆ ਦੇ ਨਾਲ ਲੱਗਦੇ ਵਾਸ਼ਿੰਗਟਨ ਸੂਬੇ ਦੇ ਬਲੇਨ ਸ਼ਹਿਰ ਨੇੜੇ ਸੁਖਵੀਰ ਬਦੇਸ਼ਾ ਨੂੰ ਕਾਬੂ ਕੀਤਾ ਗਿਆ ਤੇ ਜਲਦ ਹੀ Canada ਡਿਪੋਰਟ ਕਰ ਦਿੱਤਾ ਜਾਵੇਗਾ। ਬਲੇਨ ਸੈਕਟਰ 'ਚ ਚੀਫ ਪੈਟਰੋਲਿੰਗ ਏਜੰਟ ਰੋਜ਼ਾਰੀਓ ਪੀਟ ਵੈਸਕੁਏਜ਼ ਨੇ ਕਿਹਾ ਏ ਕਿ ਖਤਰਨਾਕ ਕਿਸਮ ਦੇ ਲੋਕਾਂ ਨੂੰ ਅਮਰੀਕਾ 'ਚ ਦਾਖਲ ਹੋਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ ਤੇ ਗੈਰਕਾਨੂੰਨੀ ਪ੍ਰਵਾਸ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਇੱਥੇ ਦੱਸਣਾ ਬਣਦਾ ਹੈ ਕਿ ਦੋ ਹਜ਼ਾਰ ਸੋਲਾਂ 'ਚ ਸੁਖਵੀਰ ਬਦੇਸ਼ਾ ਨੂੰ ਆਪਣੀ ਮਾਂ ਦਰਸ਼ਨ ਕੌਰ ਬਦੇਸ਼ਾ ਦੇ ਕਤਲ ਮਾਮਲੇ 'ਚ ਗ੍ਰਿਫਤਾਰ ਕੀਤਾ ਗਿਆ ਸੀ। ਸਰੀ ਦੀ ਇੱਕ ਸੌ ਅਠਾਈ ਏ ਸਟਰੀਟ ਤੇ ਦਸ ਸੌ ਬਲਾਕ ਦੇ ਵਿੱਚ ਵਾਪਰੀ ਵਾਰਦਾਤ ਦੌਰਾਨ ਇੱਕ ਔਰਤ ਗੰਭੀਰ ਜ਼ਖਮੀ ਹਾਲਤ 'ਚ ਮਿਲੀ, ਜਿਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਉਸ ਵੇਲੇ ਉਨਤਾਲੀ ਸਾਲ ਦੇ ਸੁਖਵੀਰ ਬਦੇਸ਼ਾ ਵਿਰੁੱਧ ਦੂਜੇ ਦਰਜੇ ਦੀ ਹੱਤਿਆ, ਹਮਲਾ ਕਰਨ ਤੇ ਧਮਕੀਆਂ ਦੇਣ ਦੇ ਦੋਸ਼ ਆਇਦ ਕੀਤੇ ਗਏ। ਵਾਰਦਾਤ ਸਾਹਮਣੇ ਆਉਣ ਮਗਰੋਂ ਆਂਢ ਗੁਆਂਢ ਦੇ ਲੋਕ ਬੇਹੱਦ ਹੈਰਾਨ ਸਨ, ਕਿਉਂਕਿ ਇਸ ਤੋਂ ਪਹਿਲਾਂ ਕਦੇ ਵੀ ਘਰ 'ਚ ਲੜਾਈ ਝਗੜਾ ਸਾਹਮਣੇ ਨਹੀਂ ਆਇਆ ਸੀ। ਬਿਲਕੁਲ ਨਾਲ ਲੱਗਦੇ ਘਰ 'ਚ ਰਹਿੰਦੇ ਪਰਮਵੀਰ ਗਿੱਲ ਮੁਤਾਬਕ ਉਸ ਦੇ ਗੁਆਂਢੀ ਨੂੰ ਗ੍ਰਿਫਤਾਰ ਕਰਨ ਆਏ ਪੁਲਿਸ ਮੁਲਾਜ਼ਮਾਂ ਨੂੰ ਕਰੜੀ ਮੁਸ਼ੱਕਤ ਕਰਨੀ ਪਈ। ਦੂਜੇ ਪਾਸੇ ਡੋਨਲਡ ਟਰੰਪ ਦੀ ਸਖਤੀ ਦੇ ਬਾਵਜੂਦ ਨਜਾਇਜ਼ ਤਰੀਕੇ ਨਾਲ Canada ਤੋਂ ਅਮਰੀਕਾ ਦਾਖਲ ਹੋਣ ਵਾਲਿਆਂ ਦੀ ਗਿਣਤੀ ਘਟਦੀ ਨਜ਼ਰ ਨਹੀਂ ਆ ਰਹੀ। ਅਮਰੀਕਾ ਦੇ ਮੇਨ ਸੂਬੇ ਦੀ ਸਰਹੱਦ ਤੇ ਬਾਰਡਰ ਏਜੰਟਸ ਵੱਲੋਂ ਪੰਦਰਾਂ ਭਾਰਤੀ ਨਾਗਰਿਕਾਂ ਸਣੇ ਇੱਕ ਸੌ ਤੇਰਾਂ ਪ੍ਰਵਾਸੀਆਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਵਿੱਚੋਂ ਦੋ ਜਣਿਆਂ ਵਿਰੁੱਧ ਬਣਦੀ ਕਾਰਵਾਈ ਕਰਦਿਆਂ ਡਿਪੋਰਟ ਕਰ ਦਿੱਤਾ ਗਿਆ। ਯੂ ਐਸ ਬਾਰਡਰ ਪੈਟਰੋਲ ਵੱਲੋਂ ਚੇਤਾਵਨੀ ਦਿੱਤੀ ਗਈ ਹੈ ਕਿ ਗੈਰ ਕਾਨੂੰਨੀ ਤਰੀਕੇ ਨਾਲ ਸਰਹੱਦ ਪਾਰ ਕਰਨੀ ਗੰਭੀਰ ਅਪਰਾਧ ਹੈ ਤੇ ਅਜਿਹਾ ਕਰਨ ਵਾਲਿਆਂ ਨੂੰ ਲੰਬਾ ਸਮਾਂ ਜੇਲ੍ਹ ਦੀ ਹਵਾ ਖਾਣੀ ਪੈ ਸਕਦੀ ਹੈ। ਓਂਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਐਨੇ ਗੁੱਸੇ 'ਚ ਆ ਗਿਆ ਕਿ ਪੱਤਰਕਾਰਾਂ ਸਾਹਮਣੇ ਸ਼ਰਾਬ ਦੀ ਭਰੀ ਹੋਈ ਬੋਤਲ ਡੋਲ੍ਹਣੀ ਸ਼ੁਰੂ ਕਰ ਦਿੱਤੀ ਤੇ ਹੋਰਨਾਂ ਨੂੰ ਵੀ ਸੱਦਾ ਦਿੱਤਾ ਕਿ ਕਰਾਊਨ ਰਾਇਲ ਵਿਸਕੀ ਦਾ ਬਾਈਕਾਟ ਕੀਤਾ ਜਾਵੇ। ਡਗ ਫੋਰਡ ਦੇ ਗੁੱਸੇ ਦਾ ਕਾਰਨ ਡਿਆਜੀਓ ਵੱਲੋਂ ਓਂਟਾਰੀਓ ਦਾ ਪਲਾਂਟ ਬੰਦ ਕਰਨ ਬਾਰੇ ਕੀਤਾ ਐਲਾਨ ਦੱਸਿਆ ਜਾ ਰਿਹਾ ਹੈ, ਜਿਸ ਨਾਲ ਦੋ ਸੌ ਨੌਕਰੀਆਂ ਖਤਮ ਹੋ ਸਕਦੀਆਂ ਨੇ। ਕੰਪਨੀ ਦਾ ਕਹਿਣਾ ਹੈ ਕਿ ਐਮਹਰਸਟਬਰਗ ਵਿਖੇ ਸਥਿਤ ਪਲਾਂਟ ਬੰਦ ਕਰਨ ਦਾ ਫੈਸਲਾ ਸੌਖਾ ਨਹੀਂ ਸੀ, ਪਰ ਸਪਲਾਈ ਚੇਨ ਬਹਾਲ ਰੱਖਣ ਵਾਸਤੇ ਇਹ ਲਾਜ਼ਮੀ ਹੋ ਗਿਆ। ਉਧਰ ਡਗ ਫੋਰਡ ਨੇ ਡਿਆਜੀਓ ਨੂੰ ਨਿਸ਼ਾਨਾ ਬਣਾਉਂਦਿਆਂ ਕਿਹਾ ਕਿ ਚਲਾਕ ਲੋਕ ਕਈ ਮਾਮਲਿਆਂ 'ਚ ਬਹੁਤੇ ਚਲਾਕ ਸਾਬਤ ਨਹੀਂ ਹੁੰਦੇ। ਬੋਟਲਿੰਗ ਪਲਾਂਟ ਬੰਦ ਕਰਨ ਦਾ ਫੈਸਲਾ ਉੱਥੇ ਕੰਮ ਕਰਦੇ ਮੁਲਾਜ਼ਮਾਂ ਵਾਸਤੇ ਵੱਡੇ ਝਟਕਾ ਸਾਬਤ ਹੋਵੇਗਾ। ਇਸ ਦੇ ਜਵਾਬ 'ਚ ਡਿਆਜੀਓ ਨੇ ਕਿਹਾ ਕਿ ਮੁਲਾਜ਼ਮਾਂ ਦੀ ਹਰ ਸੰਭਵ ਮਦਦ ਕਰਨ ਦੇ ਯਤਨ ਕੀਤੇ ਜਾ ਰਹੇ ਨੇ। ਕੰਪਨੀ ਨੇ ਦਾਅਵਾ ਕੀਤਾ ਕਿ Canada 'ਚ ਹੁਣ ਵੀ ਉਸ ਦੀ ਜ਼ਿਕਰਯੋਗ ਮੌਜੂਦਗੀ ਹੈ ਅਤੇ ਗ੍ਰੇਟਰ ਟੋਰਾਂਟੋ ਏਰੀਆ 'ਚ ਮੁੱਖ ਦਫ਼ਤਰ ਤੇ ਵੇਅਰਹਾਊਸ ਕੰਮ ਕਰ ਰਹੇ ਨੇ। ਇਸ ਤੋਂ ਇਲਾਵਾ ਮੈਨੀਟੋਬਾ ਅਤੇ ਕਿਊਬੈਕ 'ਚ ਬੋਟਲਿੰਗ ਅਤੇ ਡਿਸਟੀਲੇਸ਼ਨ ਪਲਾਂਟ ਵੀ ਚੱਲ ਰਹੇ ਨੇ। ਕੰਪਨੀ ਨੇ ਕਿਹਾ ਕਿ ਡਿਆਜੀਓ ਆਪਣੀ ਉੱਤਰੀ ਅਮਰੀਕੀ ਸਪਲਾਈ ਚੇਨ ਨੂੰ ਬਿਹਤਰ ਬਣਾਉਣ ਅਤੇ ਲੰਬੇ ਸਮੇਂ ਦੇ ਵਾਧੇ ਦਾ ਸਮਰਥਨ ਕਰਨ ਲਈ ਆਪਣੀਆਂ ਕੁਝ ਬੋਤਲਬੰਦੀ ਸਮਰੱਥਾਵਾਂ ਨੂੰ ਅਮਰੀਕਾ 'ਚ ਤਬਦੀਲ ਕਰਨਾ ਚਾਹੁੰਦੀ ਹੈ। ਫੋਰਡ ਨੇ ਕੰਪਨੀ ਦੀ ਆਪਣੇ ਸਭ ਤੋਂ ਵੱਡੇ ਗਾਹਕ ਨੂੰ ਨਿਸ਼ਾਨਾ ਬਣਾਉਣ ਤੇ ਇੱਕ ਭਾਈਚਾਰੇ ਨੂੰ ਨੁਕਸਾਨ ਪਹੁੰਚਾਉਣ ਲਈ ਆਲੋਚਨਾ ਕੀਤੀ। ਡਗ ਫੋਰਡ ਨੇ ਕਿਹਾ ਕਿ ਤੁਸੀਂ ਇੱਕ ਭਾਈਚਾਰੇ ਨੂੰ ਨੁਕਸਾਨ ਪਹੁੰਚਾਉਣ ਜਾ ਰਹੇ ਹੋ, ਤੁਸੀਂ ਇਹਨਾਂ ਲੋਕਾਂ ਨੂੰ ਸੰਘਰਸ਼ ਕਰਨ ਲਈ ਮਜਬੂਰ ਕਰ ਰਹੇ ਹੋ। ਉਹ ਕਿਰਾਇਆ ਜਾਂ ਮਾਰਗੇਜ ਨਹੀਂ ਦੇ ਸਕਣਗੇ, ਉਹ ਮੁਸ਼ਕਲ ਨਾਲ ਖਾਣਾ ਖਾਣ ਲਈ ਭੋਜਨ ਪਾ ਸਕਦੇ ਨੇ। ਉਸ ਛੋਟੇ ਜਿਹੇ ਕਸਬੇ 'ਚ ਬਹੁਤ ਸਾਰੀਆਂ ਕੰਪਨੀਆਂ ਨਹੀਂ ਹਨ। ਉਸਨੇ ਅੱਗੇ ਡਿਆਜੀਓ ਨੂੰ ਧਮਕੀ ਦਿੱਤੀ ਕਿ ਓਨਟਾਰੀਓ ਲਈ ਆਪਣਾ ਸਮਰਥਨ ਜਤਾਇਆ, ਜਿਸ ਵਿੱਚ ਕਿਹਾ ਕਿ ਜੇਕਰ ਤੁਸੀਂ ਮੇਰੇ ਲੋਕਾਂ ਨੂੰ ਨੁਕਸਾਨ ਪਹੁੰਚਾਉਂਦੇ ਹੋ, ਮੈਂ ਤੁਹਾਨੂੰ ਨੁਕਸਾਨ ਪਹੁੰਚਾਵਾਂਗਾ। ਡਗ ਫੋਰਡ ਨੇ ਲੋਕਾਂ ਨੂੰ ਉਹਨਾਂ ਕੰਪਨੀਆਂ ਦਾ ਸਮਰਥਨ ਕਰਨ ਲਈ ਕਿਹਾ ਜੋ ਸੂਬੇ 'ਚ ਵਿਸਕੀ ਬਣਾਉਂਦੀਆਂ ਨੇ। Canada ਵੱਲੋਂ ਅਮਰੀਕੀ ਉਤਪਾਦਾਂ ਤੇ ਲਾਏ ਜ਼ਿਆਦਾਤਰ ਜਵਾਬੀ ਟੈਰਿਫ ਹਟਾ ਲਏ ਗਏ ਨੇ। ਅਮਰੀਕਾ ਵੱਲੋਂ ਕੈਨੇਡੀਅਨ ਸਮਾਨ ਤੇ ਟੈਰਿਫ ਠੋਕਣ ਮਗਰੋਂ Canada ਨੇ ਤਕਰੀਬਨ ਸੱਠ ਬਿਲੀਅਨ ਡਾਲਰ ਦੇ ਅਮਰੀਕੀ ਸਮਾਨ ਤੇ ਟੈਰਿਫ ਲਗਾ ਦਿੱਤੇ ਸਨ। Canada ਨੇ ਚਾਹੇ ਕਾਫੀ ਟੈਰਿਫ ਹਟਾਏ ਨੇ, ਪਰ ਉਹਨਾਂ ਉਤਪਾਦਾਂ ਤੇ ਟੈਰਿਫ ਹਾਲੇ ਵੀ ਲਾਗੂ ਨੇ ਜੋ Canada ਅਮਰੀਕਾ ਮੈਕਸੀਕੋ ਸਮਝੌਤੇ ਦੇ ਨਿਯਮਾਂ ਦੇ ਅਨੁਕੂਲ ਨਹੀਂ ਹਨ। ਮਿਸਾਲ ਵਜੋਂ ਸਟੀਲ ਅਤੇ ਐਲੂਮੀਨੀਅਮ ਉਤਪਾਦਾਂ ਤੇ ਟੈਰਿਫ ਲਗਾਤਾਰ ਜਾਰੀ ਨੇ। ਇਹ ਉਹੀ ਸੈਕਟਰ ਨੇ ਜਿੱਥੇ ਅਮਰੀਕਾ ਨੇ ਵੀ Canada ਤੇ ਟੈਰਿਫ ਲਗਾਏ ਹੋਏ ਨੇ। ਬਾਈ ਅਗਸਤ ਨੂੰ ਪ੍ਰਧਾਨ ਮੰਤਰੀ Mark Carney ਨੇ ਐਲਾਨ ਕੀਤਾ ਸੀ ਕਿ ਇਹ ਟੈਰਿਫ ਹਟਾਏ ਜਾਣਗੇ। ਉਹਨਾਂ ਨੇ ਕਿਹਾ ਸੀ ਕਿ ਇਹ ਟੈਰਿਫ ਅਮਰੀਕਾ ਨਾਲ ਚੱਲ ਰਹੀਆਂ ਵਪਾਰਕ ਗੱਲਾਂ ਬਾਤਾਂ 'ਚ ਰੁਕਾਵਟ ਬਣੇ ਹੋਏ ਸਨ ਤੇ ਇਹਨਾਂ ਨੂੰ ਹਟਾਉਣਾ Canada ਦੀ ਅਰਥ ਵਿਵਸਥਾ ਦੇ ਪੱਖ 'ਚ ਹੈ। Canada ਅਮਰੀਕਾ ਵਪਾਰ ਮੰਤਰੀ ਡੋਮਿਨਿਕ ਲੈਬਲਾਨ ਵੀ ਪਿਛਲੇ ਹਫ਼ਤੇ ਵਾਸ਼ਿੰਗਟਨ ਗਏ ਸਨ। ਜੁਲਾਈ ਤੋਂ ਬਾਅਦ ਇਹ ਉਹਨਾਂ ਦਾ ਪਹਿਲਾ ਦੌਰਾ ਸੀ। ਉੱਥੇ ਉਹਨਾਂ ਨੇ ਆਪਣੇ ਅਮਰੀਕੀ ਹਮਰੁਤਬਾ ਹਾਵਰਡ ਲੂਟਨਿਕ ਨਾਲ ਮੁਲਾਕਾਤ ਕੀਤੀ ਸੀ। ਭਾਵੇਂ ਉਹਨਾਂ ਨੇ ਇਸ ਮੁਲਾਕਾਤ ਨੂੰ ਉਸਾਰੂ ਆਖਿਆ, ਪਰ ਦੋਵੇਂ ਦੇਸ਼ ਕਿਸੇ ਸਮਝੌਤੇ ਤੇ ਪਹੁੰਚਣ ਕੰਢੇ ਨਹੀਂ ਹਨ। ਉਹਨਾਂ ਕਿਹਾ ਕਿ ਇਸ ਫੇਰੀ ਨੇ ਦੋਵਾਂ ਦੇਸ਼ਾਂ ਨੂੰ ਇਹ ਹੋਰ ਬਿਹਤਰ ਤਰੀਕੇ ਨਾਲ ਸਮਝਣ 'ਚ ਮਦਦ ਕੀਤੀ ਹੈ ਕਿ ਕਿਹੜੇ ਮਸਲਿਆਂ ਤੇ ਕੰਮ ਹੋਣਾ ਅਜੇ ਰਹਿੰਦਾ ਹੈ। ਹਾਲਾਂਕਿ ਲੈਬਲਾਨ ਨੇ ਇਹ ਨਹੀਂ ਦੱਸਿਆ ਕਿ ਅਮਰੀਕਾ ਨਾਲ ਹੋਰ ਕਿਹੜੇ ਮਸਲੇ ਹੱਲ ਕਰਨੇ ਬਾਕੀ ਨੇ, ਪਰ ਕੈਨੇਡੀਅਨ ਸਰਕਾਰ ਤੇ ਹੁਣ ਦਬਾਅ ਵੱਧ ਰਿਹਾ ਹੈ ਕਿ ਉਹ ਅਮਰੀਕਾ ਨਾਲ ਗੱਲਬਾਤ 'ਚ ਅੱਗੇ ਵਧੇ, ਖਾਸ ਕਰਕੇ ਟੈਰਿਫ ਹਟਾਉਣ ਦੇ ਫੈਸਲੇ ਤੋਂ ਬਾਅਦ। ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਏਵ ਨੇ ਪ੍ਰਧਾਨ ਮੰਤਰੀ Mark Carney ਉੱਤੇ ਅੰਤਰਰਾਸ਼ਟਰੀ ਮੰਚ ਤੇ ਕਮਜ਼ੋਰੀ ਦਿਖਾਉਣ ਦੇ ਇਲਜ਼ਾਮ ਲਾਏ ਨੇ। ਜਵਾਬੀ ਟੈਰਿਫ ਹਟਾਉਣ ਤੋਂ ਬਾਅਦ ਕੈਨੇਡੀਅਨ ਮਜ਼ਦੂਰਾਂ ਅਤੇ ਉਦਯੋਗਿਕ ਸੰਸਥਾਵਾਂ ਵੱਲੋਂ ਨਿਰਾਸ਼ਾ ਜਤਾਈ ਗਈ ਹੈ। ਕੈਨੇਡੀਅਨ ਸਟੀਲ ਪ੍ਰੋਡਿਊਸਰਜ਼ ਐਸੋਸੀਏਸ਼ਨ ਦੀ ਪ੍ਰਧਾਨ ਕੈਥਰੀਨ ਕੋਬਡਨ ਨੇ ਇਸ ਨੂੰ ਨਿਰਾਸ਼ਾਜਨਕ ਕਦਮ ਦੱਸਿਆ। ਉਹਨਾਂ ਕਿਹਾ ਕਿ ਇਹ ਜਵਾਬੀ ਟੈਰਿਫ ਵਪਾਰ ਯੁੱਧ ਦੇ ਦੌਰਾਨ Canada ਦੇ ਉਦਯੋਗਾਂ ਅਤੇ ਮਜ਼ਦੂਰਾਂ ਦੀ ਰੱਖਿਆ ਕਰ ਰਹੇ ਸਨ। ਯੂਨਾਈਟਿਡ ਸਟੀਲ ਵਰਕਰਜ਼ ਯੂਨੀਅਨ ਦੇ ਨੈਸ਼ਨਲ ਡਾਇਰੈਕਟਰ ਮਾਰਟੀ ਵਾਰਨ ਨੇ ਵੀ ਕਿਹਾ ਹੈ ਕਿ ਸਰਕਾਰ ਨੂੰ ਸਿਰਫ ਮਜ਼ਦੂਰਾਂ ਦੀ ਰੱਖਿਆ ਨਹੀਂ, ਸਗੋਂ Canada ਦੀ ਅਰਥ ਵਿਵਸਥਾ ਨੂੰ ਮਜ਼ਬੂਤ ਬਣਾਉਣ ਲਈ ਵੀ ਠੋਸ ਪੈਮਾਨੇ ਤੇ ਕੰਮ ਕਰਨਾ ਚਾਹੀਦਾ ਹੈ। ਇਹ ਮਾਮਲਾ ਹੁਣ ਅਮਰੀਕਾ ਦੀਆਂ ਅਦਾਲਤਾਂ 'ਚ ਚੱਲ ਰਿਹਾ ਹੈ। ਕੁਝ Tariffs ਨੂੰ ਨਾਜਾਇਜ਼ ਕਰਾਰ ਦਿੱਤਾ ਗਿਆ ਹੈ, ਪਰ ਉਹ ਹਾਲੇ ਵੀ ਲਾਗੂ ਨੇ ਕਿਉਂਕਿ ਮਾਮਲਾ ਸੰਭਾਵੀ ਤੌਰ ਤੇ ਸੁਪਰੀਮ ਕੋਰਟ ਤੱਕ ਜਾ ਸਕਦਾ ਹੈ।
ਦੂਜੇ ਪਾਸੇ Canada ਤਿੰਨੇ ਗੁਆਂਢੀ ਦੇਸ਼ਾਂ ਦੀ ਅਗਲੇ ਸਾਲ ਹੋਣ ਵਾਲੀ ਸਮੀਖਿਆ ਸੰਬੰਧੀ ਗੱਲਬਾਤ ਲਈ ਤਿਆਰੀ ਕਰ ਰਿਹਾ ਹੈ, ਪਰ ਪ੍ਰਧਾਨ ਮੰਤਰੀ ਕਾਰਨੀ ਕਹਿੰਦੇ ਨੇ ਕਿ ਇਸ ਸਮੇਂ ਸਰਕਾਰ ਦੀ ਪਹਿਲੀ ਤਰਜੀਹ ਟੈਰਿਫ ਸੰਕਟ ਹੈ। ਇਹ ਮਾਮਲਾ ਸੁਲਝਣ 'ਚ ਕਿੰਨਾ ਸਮਾਂ ਲੱਗੇਗਾ, ਅਜੇ ਅਸਪਸ਼ਟ ਹੈ, ਪਰ ਇਹ ਸਾਫ਼ ਹੈ ਕਿ ਦੋਵੇਂ ਦੇਸ਼ ਹਾਲੇ ਵੀ ਇੱਕ ਤਣਾਅ ਭਰੇ ਇੰਤਜ਼ਾਰ ਦੇ ਵਿੱਚ ਮੌਜੂਦ ਨੇ। ਅਲਬਰਟਾ ਸਰਕਾਰ ਨੇ ਲਾਇਬ੍ਰੇਰੀਆਂ ਤੋਂ ਅਸ਼ਲੀਲ ਸਮੱਗਰੀ ਵਾਲੀਆਂ ਕਿਤਾਬਾਂ ਨੂੰ ਹਟਾਉਣ ਦੇ ਆਪਣੇ ਹੁਕਮ ਤੇ ਰੋਕ ਲਗਾ ਦਿੱਤੀ ਹੈ। ਪ੍ਰੀਮੀਅਰ ਦਾ ਕਹਿਣਾ ਹੈ ਕਿ ਇਹ ਰੋਕ ਥੋੜ੍ਹੇ ਸਮੇਂ ਲਈ ਹੋਵੇਗੀ। ਅਲਬਰਟਾ ਦੇ ਪ੍ਰੀਮੀਅਰ ਡੈਨੀਅਲ ਸਮਿਥ ਨੇ ਕਿਹਾ ਕਿ ਨਵੇਂ ਨਿਯਮ ਜਲਦੀ ਹੀ ਲਾਗੂ ਕੀਤੇ ਜਾਣਗੇ। ਇਸ ਤੇ ਕੁਝ ਘੰਟਿਆਂ ਲਈ ਰੋਕ ਲੱਗੇਗੀ, ਜਦੋਂ ਤੱਕ ਮੰਤਰੀ ਮੰਡਲ ਦੇ ਹੁਕਮ ਨੂੰ ਦੁਬਾਰਾ ਨਹੀਂ ਲਿਖਿਆ ਜਾਂਦਾ। ਦਿਸ਼ਾ ਨਿਰਦੇਸ਼ ਇਹ ਹੋਵੇਗਾ ਕਿ ਅਸ਼ਲੀਲ ਤਸਵੀਰਾਂ ਵਾਲੀਆਂ ਕਿਤਾਬਾਂ ਨੂੰ ਲਾਇਬ੍ਰੇਰੀਆਂ ਤੋਂ ਹਟਾ ਦਿੱਤਾ ਜਾਵੇ ਤੇ ਕਲਾਸਿਕ ਕਿਤਾਬਾਂ ਨੂੰ ਛੱਡ ਦਿੱਤਾ ਜਾਵੇ। ਮੈਨੂੰ ਲੱਗਦਾ ਹੈ ਕਿ ਹੁਕਮ ਨੂੰ ਲੈ ਕੇ ਕੁਝ ਗਲਤਫਹਿਮੀ ਹੋ ਗਈ ਸੀ, ਇਸ ਲਈ ਹੁਣ ਇਸ ਨੂੰ ਸਪਸ਼ਟ ਕੀਤਾ ਜਾ ਰਿਹਾ ਹੈ। ਸਮਿਥ ਨੇ ਕਿਹਾ ਕਿ ਸਕੂਲ ਬੋਰਡ ਜਲਦੀ ਹੀ ਇੱਕ ਨਵੇਂ ਮੰਤਰੀ ਮੰਡਲ ਦੇ ਹੁਕਮ ਦੀ ਉਮੀਦ ਕਰ ਸਕਦੇ ਨੇ। ਸਾਨੂੰ ਉਮੀਦ ਹੈ ਕਿ ਸਕੂਲ ਬੋਰਡ ਸਮਝਣਗੇ ਕਿ ਅਸੀਂ ਕੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅਲਬਰਟਾ ਦੇ ਸਿੱਖਿਆ ਮੰਤਰੀ ਦੀ ਨੀਤੀ ਇੱਕ ਅਕਤੂਬਰ ਨੂੰ ਲਾਗੂ ਹੋਣ ਲਈ ਤਿਆਰ ਹੈ। ਮੰਗਲਵਾਰ ਨੂੰ ਉਹਨਾਂ ਨੇ ਸਕੂਲ ਬੋਰਡਜ਼ ਨੂੰ ਈਮੇਲ ਕਰਕੇ ਦੱਸਿਆ ਕਿ ਮੰਤਰੀ ਮੰਡਲ ਦੇ ਹੁਕਮ ਨੂੰ ਰੋਕਿਆ ਜਾ ਰਿਹਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਸਕੂਲ ਅਥਾਰਟੀਜ਼ ਨੂੰ ਲਾਇਬ੍ਰੇਰੀ ਸਮੱਗਰੀ ਦੀਆਂ ਸੂਚੀਆਂ ਦਾ ਵਿਕਾਸ ਤੇ ਫੰਡ ਵੀ ਰੋਕਣ ਲਈ ਕਿਹਾ। ਈਮੇਲ 'ਚ ਰੋਕ ਲਗਾਉਣ ਦਾ ਕਾਰਨ ਨਹੀਂ ਦੱਸਿਆ ਗਿਆ, ਪਰ ਕਿਹਾ ਗਿਆ ਕਿ ਜਲਦੀ ਹੀ ਹੋਰ ਜਾਣਕਾਰੀ ਪ੍ਰਦਾਨ ਕੀਤੀ ਜਾਵੇਗੀ। ਇਸ ਤੋਂ ਬਾਅਦ ਸਮਿਥ ਨੇ ਐਕਸ ਦੇ ਉੱਤੇ ਇੱਕ ਪੋਸਟ 'ਚ ਵਧੇਰੇ ਸਪਸ਼ਟਤਾ ਨਾਲ ਗੱਲ ਕੀਤੀ। ਉਹਨਾਂ ਕਿਹਾ ਕਿ ਸਕੂਲ ਦੀਆਂ ਲਾਇਬ੍ਰੇਰੀਆਂ ਤੋਂ ਅਸ਼ਲੀਲ ਗ੍ਰਾਫਿਕ ਤਸਵੀਰਾਂ ਨੂੰ ਹਟਾਓ, ਕਲਾਸਿਕ ਕਿਤਾਬਾਂ ਨੂੰ ਸ਼ੈਲਫਾਂ ਤੇ ਰਹਿਣ ਦਿਓ। ਅਸੀਂ ਸਾਰੇ ਇੱਕ ਅਤੇ ਦੋ ਵਿਚਕਾਰ ਫਰਕ ਜਾਣਦੇ ਹਾਂ। ਆਓ ਆਪਣੇ ਬੱਚਿਆਂ ਲਈ ਇਸ ਨੀਤੀ ਨੂੰ ਲਾਗੂ ਕਰਨ 'ਚ ਹੋਰ ਖੇਡਾਂ ਨਾ ਖੇਡੀਏ। ਮੀਡੀਆ ਨੂੰ ਮਿਲੀ ਇੱਕ ਅੰਦਰੂਨੀ ਤੌਰ ਤੇ ਵੰਡੀ ਗਈ ਸੂਚੀ ਦੇ ਵਿੱਚ ਦੋ ਸੌ ਤੋਂ ਵੱਧ ਕਿਤਾਬਾਂ ਦਿਖਾਈਆਂ ਗਈਆਂ ਸਨ, ਜਿਨ੍ਹਾਂ ਨੂੰ ਐਡਮਿੰਟਨ ਪਬਲਿਕ ਸਕੂਲਾਂ ਦੀਆਂ ਲਾਇਬ੍ਰੇਰੀਆਂ ਦੀਆਂ ਸ਼ੈਲਫਾਂ ਤੋਂ ਕਿੰਡਰਗਾਰਟਨ ਤੋਂ ਬਾਰ੍ਹਵੀਂ ਜਮਾਤ ਦੇ ਵਿਦਿਆਰਥੀਆਂ ਲਈ ਹਟਾਉਣ ਦੀ ਯੋਜਨਾ ਸੀ। ਮੰਤਰੀ ਨੇ ਚਾਰ ਜੁਲਾਈ ਨੂੰ ਇੱਕ ਮੰਤਰੀ ਮੰਡਲ ਦੇ ਹੁਕਮ ਤੇ ਹਸਤਾਖਰ ਕੀਤੇ ਸਨ, ਜਿਸ ਵਿੱਚ ਸਕੂਲ ਦੀ ਲਾਇਬ੍ਰੇਰੀ ਦੀ ਸਮੱਗਰੀ ਲਈ ਮਾਪਦੰਡ ਨਿਰਧਾਰਤ ਕੀਤੇ ਗਏ ਸਨ ਤੇ ਪਰਿਭਾਸ਼ਾਵਾਂ ਸ਼ਾਮਲ ਸਨ। ਨਿਕੋਲਾਈਡਸ ਨੇ ਪਹਿਲਾਂ ਪਹਿਲ ਕੀਤੀ ਸੀ ਤੇ ਇਹ ਨੀਤੀ ਕਿਤਾਬਾਂ ਤੇ ਪਾਬੰਦੀ ਲਗਾਉਣ ਬਾਰੇ ਨਹੀਂ ਸੀ, ਸਗੋਂ ਉਹਨਾਂ ਸਕੂਲਾਂ ਲਈ ਨਿਯਮ ਬਣਾਉਣ ਬਾਰੇ ਸੀ ਜਿਨ੍ਹਾਂ ਵਿੱਚ ਉਮਰ ਦੇ ਅਨੁਸਾਰ ਸਮੱਗਰੀ ਲਈ ਮਾਪਦੰਡਾਂ ਦੀ ਕਮੀ ਹੈ। ਨਿਕੋਲਾਈਡਸ ਨੇ ਹੁਕਮ ਤੇ ਨਿਯਮ ਅਨੁਸਾਰ ਸਾਰੀਆਂ ਕਲਾਸਾਂ ਦੇ ਵਿਦਿਆਰਥੀਆਂ ਲਈ ਅਸ਼ਲੀਲ ਜਿਨਸੀ ਸਮੱਗਰੀ ਵਾਲੀਆਂ ਕਿਤਾਬਾਂ ਤੇ ਪਾਬੰਦੀ ਹੈ। ਦਸਵੀਂ ਤੇ ਇਸ ਤੋਂ ਉੱਪਰ ਦੀ ਕਲਾਸ ਦੇ ਵਿਦਿਆਰਥੀਆਂ ਨੂੰ ਉਹਨਾਂ ਕਿਤਾਬਾਂ ਤੱਕ ਪਹੁੰਚ ਹੋਵੇਗੀ ਜਿਨ੍ਹਾਂ ਨੂੰ ਸੂਬਾ ਗੈਰ ਅਸ਼ਲੀਲ ਜਿਨਸੀ ਸਮੱਗਰੀ ਮੰਨਦਾ ਹੈ। ਕੈਨੇਡੀਅਨ ਸਕੂਲ ਲਾਇਬ੍ਰੇਰੀਆਂ ਦੇ ਚੇਅਰਮੈਨ ਜੋਸਫ ਜੈਫਰੀ ਨੇ ਸਰਕਾਰੀ ਰੋਕ ਦਾ ਸਵਾਗਤ ਕੀਤਾ। ਜੈਫਰੀ ਨੇ ਕਿਹਾ ਕਿ ਅਸਲ ਹੁਕਮ ਹੁਣ ਬਹੁਤ ਹੀ ਵਿਆਪਕ ਸੀ। ਉਸ ਨੇ ਕਿਹਾ ਕਿ ਐਡਮਿੰਟਨ ਪਬਲਿਕ ਸਕੂਲ ਨੇ ਇੱਕ ਅਜਿਹੇ ਹੁਕਮ ਦੀ ਵਿਆਖਿਆ ਕਰਨ ਲਈ ਆਪਣੀ ਪੂਰੀ ਕੋਸ਼ਿਸ਼ ਕੀਤੀ ਜਿਸ ਵਿੱਚ ਸਪਸ਼ਟਤਾ ਦੀ ਘਾਟ ਸੀ। ਵਿਰੋਧੀ ਐਨਡੀਪੀ ਦੇ ਆਗੂ ਨਹੀਦ ਨੈਂਸੀ ਨੇ ਕਿਹਾ ਹੈ ਕਿ ਸਮਿਥ ਅਤੇ ਨਿਕੋਲਾਈਡਸ ਨੂੰ ਭਰੀਆਂ ਹੋਈਆਂ ਕਲਾਸਰੂਮਾਂ ਅਧਿਆਪਕਾਂ ਦੀ ਹੜਤਾਲ ਤੇ ਪ੍ਰਤੀ ਵਿਅਕਤੀ ਸਭ ਤੋਂ ਘੱਟ ਖਰਚਿਆਂ ਨਾਲ ਨਜਿੱਠਣਾ ਚਾਹੀਦਾ ਹੈ। ਬਾਲੀਵੁੱਡ 'ਚ ਵਿਲੱਖਣ ਪਹਿਚਾਣ ਅਤੇ ਸ਼ਾਨਦਾਰ ਮੁਕਾਮ ਸਥਾਪਿਤ ਕਰਨ 'ਚ ਸਫਲ ਰਹੇ ਅਦਾਕਾਰ ਅਨੁਪਮ ਖੇਰ ਆਪਣੀ ਨਵੀਂ ਇੰਡੋ ਕੈਨੇਡੀਅਨ ਫਿਲਮ ਕੈਲੋਰੀ ਦੀ ਸਫਲਤਾ ਦੀ ਅਰਦਾਸ ਕਰਨ ਲਈ ਸ਼੍ਰੀ ਦਰਬਾਰ ਸਾਹਿਬ ਪਹੁੰਚੇ। ਇਸ ਫਿਲਮ ਨੂੰ ਕੈਨੇਡਾ ਦੇ ਖੂਬਸੂਰਤ ਸ਼ਹਿਰ ਕੈਲਗਰੀ ਵਿਖੇ ਪ੍ਰਦਰਸ਼ਿਤ ਕੀਤਾ ਜਾਵੇਗਾ। ਅਨੁਪਮ ਖੇਰ ਨੇ ਕਿਹਾ ਕਿ ਫਿਲਮ ਕੈਲੋਰੀ ਦੀ ਸਮੁੱਚੀ ਟੀਮ ਇੱਕ ਪ੍ਰਭਾਵਪੂਰਨ ਸਿਨੇਮਾ ਯਤਨ ਨੂੰ ਅੰਜਾਮ ਦੇਣ ਦੇ ਲਈ ਵਧਾਈ ਦੀ ਪਾਤਰ ਹੈ। ਇਸ ਅਰਥ ਭਰਪੂਰ ਫਿਲਮ ਦੇ ਨਿਰਮਾਤਾ ਜੋ ਬਾਲਾਸ, ਨਿਰਦੇਸ਼ਕ ਈਸ਼ਾ ਮਰਜਾਰਾ ਦਾ ਵੀ ਤਹਿ ਦਿਲੋਂ ਸ਼ੁਕਰੀਆ ਅਦਾ ਕਰਨਾ ਚਾਹਾਂਗਾ, ਜਿਨ੍ਹਾਂ ਮੇਰੇ ਕਰੀਅਰ ਦੀ ਇੱਕ ਹੋਰ ਮਨਮੱਤੀ ਫਿਲਮ ਦਾ ਹਿੱਸਾ ਬਣਨ ਦਾ ਮਾਣ ਬਖਸ਼ਿਆ। ਉਨ੍ਹਾਂ ਅੱਗੇ ਦੱਸਿਆ ਕਿ ਅੰਤਰਰਾਸ਼ਟਰੀ ਪੱਧਰ ਉੱਪਰ ਦਰਸ਼ਕਾਂ ਦਾ ਧਿਆਨ ਖਿੱਚਣ 'ਚ ਸਫਲ ਰਹੀ ਇਸ ਫਿਲਮ ਨੂੰ ਕੈਨੇਡਾ ਦੇ ਕੈਲਗਰੀ ਵਿਖੇ ਹੋਣ ਜਾ ਰਹੇ ਇੰਟਰਨੈਸ਼ਨਲ ਫਿਲਮ ਫੈਸਟੀਵਲ 'ਚ ਪ੍ਰਦਰਸ਼ਿਤ ਕੀਤਾ ਜਾਵੇਗਾ। ਇਸ ਫਿਲਮ ਫੈਸਟੀਵਲ ਲਈ ਇਸ ਦਾ ਚੁਣਿਆ ਜਾਣਾ ਪੂਰੀ ਟੀਮ ਲਈ ਮਾਣ ਵਾਲੀ ਗੱਲ ਹੈ। ਹਿੰਦੀ ਸਿਨੇਮਾ ਦੇ ਮਹਾਨਤਮ ਅਦਾਕਾਰ ਵਜੋਂ ਜਾਣੇ ਜਾਂਦੇ ਅਨੁਪਮ ਖੇਰ ਆਪਣੀਆਂ ਵੰਨ ਸੁਵੰਨੀਆਂ ਭੂਮਿਕਾਵਾਂ ਲਈ ਲੋਹਾ ਮਨਵਾ ਚੁੱਕੇ ਨੇ। ਫਿਲਮ ਕੈਲੋਰੀ 'ਚ ਅਨੁਪਮ ਖੇਰ ਇੱਕ ਸਿੱਖ ਕਿਰਦਾਰ 'ਚ ਨਜ਼ਰ ਆਉਣਗੇ। ਉਹਨਾਂ ਆਪਣੀ ਖੁਸ਼ੀ ਨੂੰ ਬਿਆਨ ਕਰਦਿਆਂ ਦੱਸਿਆ ਕਿ ਸਿੱਖ ਸਰੂਪ ਅਤੇ ਪਰੰਪਰਾਵਾਂ ਨੂੰ ਪ੍ਰਤੀਬਿੰਬ ਕਰਦੇ ਕਿਸੇ ਰੋਲ ਦਾ ਹਿੱਸਾ ਬਣਨਾ ਉਹਨਾਂ ਲਈ ਹਮੇਸ਼ਾ ਸੁਭਾਗ ਭਰੇ ਪਲਾਂ ਵਾਂਗ ਰਿਹਾ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਅੰਤਰਰਾਸ਼ਟਰੀ ਵਿਦਿਆਰਥੀਆਂ ਦੀਆਂ ਅਰਜ਼ੀਆਂ 'ਚ ਭਾਰੀ ਗਿਰਾਵਟ, ਕੰਕੋਰਡੀਆ ਤੇ ਮੌਂਟਰੀਅਲ ਯੂਨੀਵਰਸਿਟੀ ਦੇ ਦਾਖਲਿਆਂ 'ਚ ਸੈਂਤੀ ਫੀਸਦ ਕਮੀ। ਹੜ੍ਹ ਪੀੜਤਾਂ ਲਈ ਅੱਗੇ ਆਉਣ ਲੱਗੇ ਪ੍ਰਵਾਸੀ ਪੰਜਾਬੀ, ਕੈਨੇਡਾ ਸਰਕਾਰ ਵੀ ਮੰਗੇ ਜਾਣ ਤੇ ਮਦਦ ਲਈ ਤਿਆਰ। ਕੈਨੇਡਾ 'ਚ ਕਤਲ ਦਾ ਦੋਸ਼ੀ ਬਾਰਡਰ ਏਜੰਟ ਨੇ ਕੀਤਾ ਗ੍ਰਿਫਤਾਰ, ਵਾਸ਼ਿੰਗਟਨ ਦੇ ਬਲੇਨ ਸ਼ਹਿਰ ਨੇੜੇ ਕੀਤਾ ਗਿਆ ਦੋਸ਼ੀ ਨੂੰ ਕਾਬੂ। Doug Ford ਨੇ ਗੁੱਸੇ 'ਚ ਡੋਲ੍ਹੀ ਸ਼ਰਾਬ ਨਾਲ ਭਰੀ ਹੋਈ ਬੋਤਲ, ਗੁੱਸੇ ਦਾ ਕਾਰਨ ਡਿਆਜੀਓ ਵੱਲੋਂ ਪਲਾਂਟ ਬੰਦ ਕਰਨ ਦਾ ਫੈਸਲਾ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV punjab.